ਅਵਗੁਣ ਸਭ ਮੇਟੇ। ਦਇਆਲ ਪੁਰਖ ਬਕੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ, ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਗਲਾ ਪ੍ਰੋਗਰਾਮ ਗੁਰਬਾਣੀ ਦੇ ਨਾਲ ਜੋੜਨ ਵਾਸਤੇ ਉਦਮ ਤੇ ਉਪਰਾਲਾ ਕਰ ਰਹੇ ਹਨ। ਆਓ ਸਭਨਾਂ ਨੇ ਬੈਠ ਕੇ ਸਰਵਣ ਕਰਨ ਦਾ ਇਸ ਸੁਭਾਗਾ ਸਮਾਂ ਪ੍ਰਾਪਤ ਕਰਨਾ ਜੀ, ਖੁਸ਼ੀਆਂ ਪ੍ਰਾਪਤ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ।
Waheguru Waheguru Waheguru. Waheguru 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 Waheguru.
ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ। ਗੁਰੂ ਗਰੀਬ ਨਵਾਜ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਸਰਨ ਵਿਚਾਰੋ ਮਨ ਰੇ ਪ੍ਰਭ ਕੀ, ਸਰਨ ਵਿਚਾਰੋ ਮਨ ਰੇ ਪ੍ਰਭ ਕੀ।
ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ।
ਸਰਨ ਵਿਚਾਰੋ ਸਰਨ ਵਿਚਾਰੋ ਮਨ ਰੇ ਪ੍ਰਭ ਕੀ, ਸਰਨ ਵਿਚਾਰੋ ਮਨ ਰੇ ਪ੍ਰਭ ਕੀ।
ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ।
ਜਿਹ ਸਿਮਰਤ ਗਨ ਕਾਸੀ ਉਦਰੀ, ਜਿਹ ਸਿਮਰਤ ਗਨ ਕਾਸੀ ਉਦਰੀ।
ਜਿਹ ਸਿਮਰਤ ਗਣ ਕਾਸੀ ਉਦਰੀ, ਜਿਹ ਸਿਮਰਤ ਗਣ ਕਾਸੀ ਉਦਰੀ, ਜਿਹ ਸਿਮਰਤ ਗਣ ਕਾਸੀ ਉਦਰੀ, ਜਿਹ ਸਿਮਰਤ ਗਣ ਕਾਸੀ ਉਧਰੀ।
ਜਹ ਸਿਮਰਤ ਗਨ ਕਾਸੀ ਉਦਰੀ, ਜਹ ਸਿਮਰਤ ਗਨ ਕਾਸੀ ਉਦਰੀ।
ਜਹ ਸਿਮਰਤ ਗਣ ਕਾਸੀ ਉਧਰੀ, ਜਹ ਸਿਮਰਤ ਗਣ ਕਾਸੀ ਉਧਰੀ, ਜਹ ਸਿਮਰਤ ਗਣ ਕਾਸੀ ਉਧਰੀ, ਜਹ ਸਿਮਰਤ ਗਣ ਕਾਸੀ ਉਧਰੀ।
ਤਾਂ ਕੋ ਜਸ ਉਰ ਧਾਰੋ, ਤਾਂ ਕੋ ਜਸ ਉਰ ਧਾਰੋ,
ਤਾ ਕੋ ਜਸ ਉਰ ਧਾਰੋ, ਤਾ ਕੋ ਜਸ ਉਰ ਧਾਰੋ, ਤਾ ਕੋ ਜਸ ਉਰ ਧਾਰੋ, ਤਾ ਕੋ ਜਸ ਉਰ ਧਾਰੋ।
ਸਰਨ ਵਿਚਾਰੋ ਮਨ ਰੇ ਪ੍ਰਭ ਕੀ, ਸਰਨ ਵਿਚਾਰੋ ਮਨ ਰੇ ਪ੍ਰਭ ਕੀ।
ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ।
ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਿਹ ਸਿਮਰਤ ਗਨ ਕਾਸੀ ਉਦਰੀ, ਤਾ ਕੋ ਜਸ ਉਰ ਧਾਰੋ। ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਦ ਕੋ ਸੁਆਮੀ, ਤੈ ਕਾਹੇ ਬਿਸਰਾਇਆ। ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗਜ ਗਰਾਹ ਤੇ ਛੂਟਾ। ਮਹਿਮਾ ਨਾਮ ਕਹਾ ਲੋ ਵਰਨੋ, RAM ਕਹਿਤ ਬੰਧਨ ਤੇ ਟੂਟਾ। ਅਜਾਮਲ ਪਾਪੀ ਜਗ ਜਾਣੈ, ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਪੀ ਉਤਰੈ ਹੈ ਪਾਰਾ।
ਸਰਨ ਵਿਚਾਰੋ ਮਨ ਰੇ ਪ੍ਰਭ ਕੀ, ਸਰਨ ਵਿਚਾਰੋ ਮਨ ਰੇ ਪ੍ਰਭ ਕੀ।
ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ
ਕਰੋ ਕਿਰਪਾ ਭਾਈ।
ਸ਼ਰਨ ਵਿਚਾਰੋ
ਮਨ ਰੇ ਪ੍ਰਭ ਕੀ,
ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ।
ਸਰਨ ਵਿਚਾਰੋ ਮਨ ਰੇ ਪ੍ਰਭ ਕੀ, ਸਰਨ ਵਿਚਾਰੋ ਮਨ ਰੇ ਪ੍ਰਭ ਕੀ।
ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ।
ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਮਨ ਰੇ ਪ੍ਰਭ ਕੀ ਸਰਨ ਵਿਚਾਰੋ।
ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ।
ਜਿਹ ਸਿਮਰਤ ਗਨ ਕਾਸੀ ਉਧਰੀ, ਜਿਹ ਸਿਮਰਤ ਗਨ ਕਾਸੀ ਉਧਰੀ।
ਜਿਹ ਸਿਮਰਤ ਗਣ ਕਾਸੀ ਉਦਰੀ, ਜਿਹ ਸਿਮਰਤ ਗਣ ਕਾਸੀ ਉਦਰੀ, ਜਿਹ ਸਿਮਰਤ ਗਣ ਕਾਸੀ ਉਦਰੀ, ਜਿਹ ਸਿਮਰਤ ਗਣ ਕਾਸੀ ਉਦਰੀ।
ਤਾ ਕੋ ਜਸ ਉਰ ਤਾਰੋ, ਸਰਨ ਵਿਚਾਰੋ ਮਨ ਰੇ ਪ੍ਰਭ ਕੀ।
ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜਿਨੇ ਵੀ ਮਾਈ ਭਾਈ ਗੁਰੂ ਸਾਹਿਬ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਦੇ ਵਿੱਚ ਰਾਤਰੀ ਦੇ ਦੀਵਾਨ ਦੇ ਵਿੱਚ ਹਾਜ਼ਰੀ ਲਵਾਉਣ ਵਾਸਤੇ ਇਕੱਤਰ ਹੋਏ ਹਾਂ। ਗੁਰੂ ਸਾਹਿਬ ਨੇ ਅਪਾਰ ਕਿਰਪਾ, ਮਹਿਰਾਮਤ, ਬਖਸ਼ਿਸ਼, ਮਿਹਰ ਦੀ ਨਿਗਾਹ ਆਪਾਂ ਸਾਰਿਆਂ ਤੇ ਕੀਤੀ ਹੈ ਕਿ ਆਪਾਂ ਸਾਰਿਆਂ ਨੂੰ ਮਹਾਂਪੁਰਖ ਸ਼੍ਰੀਮਾਨ ਬਾਬਾ ਪੂਰਨ ਦਾਸ ਜੀ ਮਹਾਂਪੁਰਖ, ਜਿਨ੍ਹਾਂ ਨੇ ਇਸ ਨਗਰ ਦੇ ਵਿੱਚ ਭਾਗ ਲਾਏ ਔਰ ਵੱਡੀ ਗੱਲ ਸਤਿਗੁਰਾਂ ਦੇ ਸਮਕਾਲੀ ਮਹਾਂਪੁਰਖ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਮੇਂ ਦੇ ਸਮਕਾਲੀ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਪੂਰਨ ਦਾਸ ਜੀ, ਐਸੇ ਹਠੀ ਤਪੀ ਜਪੀ ਮਹਾਂਪੁਰਖਾਂ ਦੀ ਪਾਵਨ ਯਾਦ ਦੇ ਵਿੱਚ ਆਪਾਂ ਸਾਰੇ ਹੀ ਗੁਰੂ ਸਾਹਿਬ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਦਰਬਾਰ ਵਿੱਚ ਜੁੜ ਬੈਠੇ ਹਾਂ। ਸਥਾਨ ਦੇ ਮੁੱਖ ਸੇਵਾਦਾਰ ਸ਼੍ਰੀਮਾਨ ਮਹੰਤ ਬਾਬਾ ਕਮਲ ਮੁਨੀ ਜੀ ਮਹਾਂਪੁਰਖ ਔਰ ਉਹਨਾਂ ਦੇ ਅਨੰਨ ਸੇਵਕ ਬਾਬਾ ਲੱਕੜਦਾਸ ਜੀ ਮਹਾਂਪੁਰਖ, ਸਾਧ ਸੰਗਤ ਜੀ, ਤਿੰਨਾਂ ਮਹਾਂਪੁਰਖਾਂ ਦੇ ਉਦਮ ਉਪਰਾਲੇ ਦਾ ਸਦਕਾ ਆਪਾਂ ਨੂੰ ਹਰ ਸਾਲ ਇਹ ਤਿੰਨ ਦਿਨ ਹਰਜਸ ਕੀਰਤਨ ਦਾ ਸਮਾਂ ਮਹਾਰਾਜ ਸਾਹਿਬ ਬਖਸ਼ਿਸ਼ ਕਰਦੇ ਹਨ। ਸੋ ਆਪ ਕਾਫੀ ਗਿਣਤੀ ਵਿੱਚ ਸੰਗਤਾਂ ਬਾਹਰ ਵੀ ਹਾਜ਼ਰੀ ਭਰ ਰਹੇ ਹੋ। ਅਕਸਰ ਕੀ ਹੁੰਦਾ, ਜਦ ਆਪਾਂ ਬਾਹਰ ਬੈਠਦੇ ਹਾਂ ਤਾਂ ਉਸ ਸਮੇਂ ਆਪਾਂ ਆਪਣੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ, ਜਿਵੇਂ ਕਿ ਮਾੜੀ ਮੋਟੀ ਆਵਾਜ਼ ਬਾਹਰੋਂ ਆਪਾਂ ਨੂੰ ਸੁਣ ਵੀ ਰਹੀ ਹੈ। ਤਾਂ ਆਪਾਂ ਯਤਨ ਕਰਨਾ ਹੈ ਕਿ ਜਿੰਨਾ ਕੁ ਸਮਾਂ ਆਪਾਂ ਨੂੰ ਮਹਾਰਾਜ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ, ਆਪਾਂ ਗੁਰੂ ਸਾਹਿਬਾਨ ਦੇ ਬਖਸ਼ੇ ਇਹ ਸਵਾਸ ਔਰ ਸਮਾਂ ਦੋਹਾਂ ਨੂੰ ਹੀ ਸਫਲ ਕਰਨਾ ਹੈ। ਕਿਉਂ ਆਪਾਂ ਕਲਯੁਗੀ ਜੀਵ ਹਾਂ, ਜੇ ਕਹੀਏ ਵੀ ਆਪਾਂ ਸਾਰਾ ਦਿਨ ਕੋਈ ਘਰੇ ਬੈਠ ਕੇ ਰੱਬ ਰੱਬ ਕਰਦੇ ਹੋਵਾਂਗੇ ਤਾਂ ਉਹ ਤਾਂ ਆਪਣੇ ਤੋਂ ਨਹੀਂ ਹੁੰਦਾ ਹੈ। ਤਾਂ ਇਹ ਜਿਹੜਾ ਹਰਜਸ ਕਥਾ ਕੀਰਤਨ ਦੇ ਦੌਰਾਨ ਇਹ ਆਪਾਂ ਨੂੰ ਸੁਭਾਗਾ ਸਮਾਂ, ਸਫਲਾ ਸਮਾਂ ਮਿਲਦਾ ਹੈ। ਇਸ ਸਮੇਂ ਆਪਾਂ ਆਪਣੇ ਮਨ ਨੂੰ, ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਸਾਹਿਬਾਨ ਦੀ ਸਿਫਤ ਸਲਾਹ ਦੇ ਵਿੱਚ ਲਾਉਣ ਦਾ ਯਤਨ ਕਰੀਏ।
ਆਓ ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਈਏ, ਪਿਆਰ ਸਹਿਤ ਉਚਾਰਨ ਕਰੋ ਜੀ। ਵਾਹਿਗੁਰੂ
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ।
ਆਓ ਸਰਬ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਪੜ੍ਹੀਏ। ਰਾੜਾ ਸਾਹਿਬ ਵਾਲੇ ਮਹਾਂਪੁਰਖ ਪੜ੍ਹਦੇ ਹੁੰਦੇ ਸੀ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਕਹਿੰਦੇ ਭਾਈ ਜਦ ਗੁਰੂ ਦੀ ਹਜ਼ੂਰੀ ਵਿੱਚ ਆ ਗਏ ਨਾ, ਉਸ ਸਮੇਂ ਫਿਰ ਮਨ ਨੂੰ ਇਕਾਗਰ ਰੱਖਣਾ। ਕਹਿੰਦੇ ਕਿਵੇਂ ਕਰਨੀ ਹੈ ਮਹਾਰਾਜ ਦੀ ਸਿਫਤ, ਕਿਵੇਂ ਕਰਨੀ ਹੈ ਮਹਾਰਾਜ ਦੀ ਮਹਿਮਾ? ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਦੇਖੋ ਆਪਾਂ ਕਿੰਨੇ ਵਡਭਾਗੇ ਹਾਂ, ਮਹਾਰਾਜ ਨੇ ਇੱਥੇ ਸਾਰੀ ਸੰਗਤ ਨੂੰ ਸੰਤ ਕਹਿ ਦਿੱਤਾ। ਆਖੋ ਸਤਨਾਮ ਸ੍ਰੀ। ਜਿੰਨੇ ਵੀ ਇਸ ਸਮੇਂ ਮਹਾਰਾਜ ਦਾ ਜਸ ਗਾਉਣ ਲਈ ਬੈਠੇ ਹਾਂ, ਪਾਤਸ਼ਾਹ ਨੇ ਸਾਰਿਆਂ ਨੂੰ ਸੰਤ ਕਹਿ ਦਿੱਤਾ ਔਰ ਆਪਣੇ ਮੀਤ ਕਹਿ ਦਿੱਤਾ। ਤੇ ਮਹਾਰਾਜ ਕਹਿੰਦੇ, ਜਾ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾਕੀ ਕਮੀਆਂ। ਕਹਿੰਦੇ ਜਿਹਦਾ ਮਿੱਤਰ ਉਹ ਅਕਾਲ ਪੁਰਖ ਵਾਹਿਗੁਰੂ ਹੋ ਜਾਏ, ਜਿਹਦਾ ਮਿੱਤਰ ਉਹ ਪਰਮੇਸ਼ਰ ਹੋ ਜਾਏ, ਮਾਲਕ ਹੋ ਜਾਏ, ਕਹਿੰਦੇ ਉਸ ਨੂੰ ਫਿਰ ਕਾਹਦੀ ਕਮੀ ਹੈ? ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਅੱਗੇ ਕੀ ਬਚਨ ਹੈ, ਸਾਰੇ ਪੜ੍ਹਦੇ ਹਾਂ ਸੁਖਮਨੀ ਸਾਹਿਬ, ਸਾਵਧਾਨ ਇਕਾਗਰਤੀ। ਕਹਿੰਦੇ ਸਾਵਧਾਨ ਹੋ ਕੇ, ਸਕੂਲ ਵਿੱਚ ਵੇਖਿਆ ਨਾ, ਸਾਵਧਾਨ ਤੇ ਵਿਸ਼ਰਾਮ ਦੋ ਪੋਜੀਸ਼ਨਾਂ ਹੁੰਦੀਆਂ। ਹੁਣ ਮੇਰੇ ਖਿਆਲ ਸਟੈਂਡ ਐਟ ਈਜ਼ ਔਰ ਅਟੈਂਸ਼ਨ ਕਹਿ ਦਿੰਦੇ ਆ। ਸਾਵਧਾਨ ਦਾ ਭਾਵ ਕੀ ਹੈ? ਜਿਸ ਸਮੇਂ ਤੁਸੀਂ ਕੋਈ ਹਰਕਤ ਨਹੀਂ ਕਰ ਸਕਦੇ, ਜਿਸ ਸਮੇਂ ਤੁਸੀਂ ਬਿਲਕੁਲ ਸਿੱਧੇ ਖੜੇ ਰਹਿਣਾ, ਡੰਡੇ ਦੀ ਨਿਆਈ, ਉਹਨੂੰ ਸਾਵਧਾਨ ਕਹਿ ਦਿੰਦੇ ਆ। ਵਿਸ਼ਰਾਮ ਦਾ ਭਾਵ ਹੈ ਵੀ ਤੁਸੀਂ ਆਪਣੇ ਸਰੀਰ ਦੀ ਕੋਈ ਹਰਕਤ ਜਿਹੜੀ ਹੈ ਉਹ ਕਰ ਸਕਦੇ ਹੋ। ਮਹਾਰਾਜ ਨੇ ਕਿਹਾ ਸਾਵਧਾਨ ਕਿ ਉਸ ਸਮੇਂ ਗੱਲਾਂ ਨਹੀਂ ਕਰਨੀਆਂ, ਉਸ ਸਮੇਂ ਤੁਹਾਡਾ ਧਿਆਨ ਕੇਵਲ ਪਰਮਾਤਮਾ ਦੀ ਸਿਫਤ ਸਲਾਹ ਗੁਰੂ ਦੇ ਸ਼ਬਦ ਵਿੱਚ ਹੋਏ। ਜਦ ਸਾਵਧਾਨ ਹੋਵਾਂਗੇ ਤੇ ਚਿੱਤ ਵੀ ਇਕਾਗਰ ਹੋਏਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤਾਂ ਹੀ ਪੜ੍ਹਦੇ ਹੁੰਦੇ, ਜਸ ਕਰੋ ਵਾਹਿਗੁਰੂ ਦਾ, ਪਿਆਰਿਓ ਮਨ ਨੂੰ ਇਕਾਗਰ ਕਰਕੇ। ਜਸ ਕਰੋ ਵਾਹਿਗੁਰੂ ਦਾ, ਪਿਆਰਿਓ ਮਨ ਨੂੰ ਇਕਾਗਰ ਕਰਕੇ। ਜਸ ਕਰੋ ਵਾਹਿਗੁਰੂ ਦਾ,
ਪਿਆਰਿਓ ਮਨ ਨੂੰ ਇਕਾਗਰ ਕਰਕੇ। ਜਸ ਕਰੋ ਵਾਹਿਗੁਰੂ ਦਾ, ਪਿਆਰਿਓ ਮਨ ਨੂੰ ਇਕਾਗਰ
ਪੜੋ ਜੀ, ਜਸ ਕਰੋ
ਵਾਹਿਗੁਰੂ ਦਾ,
ਕਰੋ ਕਿਰਪਾ। ਜਸ
ਪਿਆਰਿਓ ਮਨ ਨੂੰ ਇਕਾਗਰ ਕਰਕੇ।
ਜਸ ਕਰੋ ਵਾਹਿਗੁਰੂ ਦਾ, ਕਰੋ ਵਾਹਿਗੁਰੂ ਦਾ ਪਿਆਰਿਓ ਮਨ ਨੂੰ ਇਕਾਗਰ ਕਰਕੇ। ਜਸ ਕਰੋ ਵਾਹਿਗੁਰੂ ਦਾ ਪਿਆਰਿਓ ਮਨ ਨੂੰ ਇਕਾਗਰ ਕਰਕੇ।
ਜਸ ਕਰੋ ਵਾਹਿਗੁਰੂ ਦਾ ਪਿਆਰਿਓ ਮਨ ਨੂੰ ਇਕਾਗਰ ਕਰਕੇ।